ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗੁਰਵਿੰਦਰ ਵੀਰ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਚੰਗੀ ਭਾਰੀ ਮੱਝ ਤੁਹਾਨੂੰ ਦਿਖਾਉਣੀ ਆ। ਦੋ ਮੱਝਾਂ ਵਰਗੀ ਇਕੱਲੀ ਆ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਪਾਸ ਕਰਕੇ, ਚਵਾਈ ਕਰਕੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ ਤੇ ਪਾਸ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਅੱਜ ਬੜਾ ਟਾਈਮ ਲਾਤਾ ਜੀ।
ਟਾਈਮ ਅੱਜ ਫਿਰ ਦਰਿਆ ਤੇ ਚਲ ਗਏ ਉੱਥੇ, ਰਾਵੀ ਦਰਿਆ ਤੇ, ਤੇ ਨਾਲੇ ਉਧਰ ਆਪਣੇ ਮੰਗੂ ਵੀਰ ਦੀ ਵੀਡੀਓ ਪਾਉਣੀ ਸੀ।
ਠੀਕ ਠੀਕ, ਅੱਛਾ ਜੀ।
ਬੜੇ ਹਾਲਾਤ ਜਿਹੜੇ ਆ ਖਰਾਬ ਚੱਲਣ ਦੇ ਆ, ਸਥਿਤੀ ਠੀਕ ਨਹੀਂ, ਤੇ ਫਿਰ ਉਹ ਠੀਕ ਆ, ਚਲੋ ਜੇ ਹੋ ਸਕਦਾ ਵੀਰ ਦੀ ਕੋਈ ਮਦਦ ਹੋ ਜੇ ਇੱਦਾਂ ਜਾਣਾ ਚਾਹੀਦਾ ਵਾ ਇੱਦਾਂ।
ਠੀਕ ਠੀਕ, ਹਾਂਜੀ ਹਾਂਜੀ। ਨਹੀਂ ਵਧੀਆ, ਠੀਕ ਹੈ ਵੀਰ ਜੀ।
ਚਲੋ ਜਿਹੜੇ ਆਪਣੇ ਵੀਰ ਭਰਾ ਵਾ, ਹੁਣ ਮੁਸੀਬਤ ਦਾ ਟਾਈਮ ਆ ਤੇ ਫਿਰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਵਾ।
ਹਾਂਜੀ, ਇਹ ਤਾਂ ਗੱਲ ਸਹੀ ਹੈ ਵੀਰ ਜੀ ਤੁਹਾਡੀ।
ਤੇ ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਅੱਜ ਲੇਟ ਹੋ ਗਏ ਆ।
ਹਾਂਜੀ ਹਾਂਜੀ, ਮੈਂ ਕਿਹਾ ਵੀਰ ਜੀ ਨੇ ਮੈਨੂੰ ਟਾਈਮ ਦਿੱਤਾ ਸੀ, ਅੱਜ ਆਏ ਬੜੀ ਲੇਟ ਆ।
ਆਹੋ, ਇਹ ਅੱਧਾ ਪੌਣਾ ਘੰਟਾ ਲੇਟ ਹੋ ਗਏ।
ਚਲੋ ਕੋਈ ਗੱਲ ਨਹੀਂ ਜੀ।
ਫਿਰ ਉਹ ਦਰਿਆ 'ਤੇ ਚਲ ਗਏ ਉੱਥੇ, ਪਾਣੀ ਜਿਹੜਾ ਉਹ ਚੱਲਣ ਦੇ ਬਿਲਕੁਲ ਦਰਿਆ ਦੇ ਵਿੱਚ, ਤੁਹਾਨੂੰ ਦਿਖਾਈ ਸੀ ਵੀਡੀਓ ਹੁਣੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਗੁਰਵਿੰਦਰ ਸਿੰਘ ਜੇ, ਪਿੰਡ ਮਜੀਠਾ ਜੇ, ਡਿਸਟ੍ਰਿਕਟ ਅੰਮ੍ਰਿਤਸਰ। ਮੋਬਾਈਲ ਨੰਬਰ 95011 50174, 98140 83081।
ਠੀਕ ਹੈ ਜੀ। ਤੇ ਸ਼ਹਿਰ ਮਜੀਠਾ ਨਾ ਆਪਣਾ, ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਸ਼ਹਿਰ ਮਜੀਠਾ ਜੀ। ਹਾਂਜੀ ਹਾਂਜੀ।
ਤੇ ਅੱਜ ਇੱਕ ਮੱਝ ਕਦੀ ਕਦੀ ਲਿਆਉਂਦੇ ਜੇ, ਪਰ ਲਿਆਉਂਦੇ ਜੇ ਆਪਦਾ ਲੱਭ ਕੇ ਹੀ ਜੇ ਕਿਤੇ ਪੂਰੀ।
ਵੀਰ ਜੀ ਲਿਆਈ ਦੀ ਤੁਹਾਨੂੰ ਪਤਾ ਚੰਗੀ ਲਿਆਉਂਦੇ ਆ ਅਸੀਂ, ਤੁਹਾਨੂੰ ਪਤਾ ਘੱਟ ਹੀ ਆ।
ਸਾਲ 'ਚ ਸਿਰਫ ਦੋ ਤਿੰਨ ਹੀ ਮੱਝਾਂ ਲਿਆਉਣੀਆਂ।
ਬਸ ਦੋ ਤਿੰਨ ਲਿਆਈ ਦੀਆਂ, ਹਾਂਜੀ, ਲਿਆਈ ਦੀਆਂ ਚੰਗੀਆਂ ਜੀ।
ਠੀਕ ਹੈ।
ਕਹਿੰਦੀ ਆ ਵੀ ਮੱਝ ਦੋਵਾਂ ਮੱਝਾਂ ਬਰਾਬਰ ਤੇ ਦੁੱਧ ਦਾ ਵੀ ਰਿਕਾਰਡ ਵਾਲੀ ਜੇ ਵੀਰ ਜੀ।
ਅੱਛਾ, ਠੀਕ ਹੈ।
ਹਾਂਜੀ।
ਮੱਝ ਦੀ ਮੱਝ ਤੇ ਦੁੱਧ ਗਾਵਾਂ ਜਿੰਨਾ।
ਦੁੱਧ ਗਾਵਾਂ ਜਿੰਨਾ ਵੀਰ ਜੀ, ਤੇ ਚੱਡਾ ਵੀ ਗਾਵਾਂ ਜਿੰਨਾ ਵੀਰ ਜੀ।
ਠੀਕ ਆ।
ਵੇਖੋ ਠੰਡੀ ਧੀਰੀ ਨਾਲੇ।
ਅਜੇ ਗੱਭਣ ਆ?
ਅਜੇ ਵੀਰ ਜੀ ਭਾਵੇਂ 5 ਲੈ ਜੇ, 7 ਲੈ ਜੇ, ਵੱਧ ਵੀ 10 ਵੀ ਖੜ ਸਕਦੀ, ਬਣੂ ਪੂਰੀ ਵੀਰ ਜੀ ਮੱਝ।
ਅੱਛਾ, ਇਹ ਆ ਵੀ ਡੇਅਰੀਆਂ 'ਚ ਚੋਣ ਵਾਲੀ ਮੱਝ ਆ,
ਡੇਅਰੀਆਂ 'ਚ ਵੀਰ ਜੀ 15 ਪਲੱਸ ਹੀ ਦੁੱਧ ਦਊਗੀ ਜੀ, ਪੂਰੀ ਵਜਨ ਵਾਲੀ ਵੀਰ ਜੀ।
ਤੇ ਭਾਰੀ ਮੱਝ ਆ, ਪੂਰੇ ਵਜਨ ਵਾਲੀ ਆ ਹਨਾ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ
ਤੇ ਮੱਝ ਵੀ ਵੀਰ ਜੀ ਦੋਵਾਂ ਮੱਝਾਂ ਜਿਹੜੀ ਬਰਾਬਰ ਜੀ, ਕੱਦ ਵਜਨ ਵੀ ਪੂਰਾ ਜੀ ਵੀਰ ਜੀ। ਬਾਕੀ ਥਾਂ ਥੁਣ ਵੀ ਜੀ
ਆ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਆ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਕਾਫੀ ਆ।
ਵੀਰ ਜੀ, ਮੱਝ ਗਾਂ ਓਨੀ ਵੀ ਅੱਗੇ ਨੂੰ ਬਣੂ, ਓਨੀ ਪਿੱਛੇ ਨੂੰ ਬਣੂ ਵੀਰ ਜੀ।
ਪੂਰੀ ਭਾਰੀ ਆ ਮੱਝ ਜਿਹੜੀ, ਛੋਟੇ ਹੱਥੀ 'ਚ ਇਕੱਲੀ ਮਸਾਂ ਪੈਣੀ ਪੂਰੀ। ਬਾਕੀ ਇਹ ਆ ਵੀ ਚਲੋ ਭਾਰੀ ਆ, ਸਾਂਭੀ ਚੰਗੀ ਆ ਕਿਸੇ ਵੀਰ ਨੇ।
ਤੇ ਕਿੰਨਾ ਵੀਰ ਜੀ ਇਹਦਾ ਫਿਰ ਮੁੱਲ ਰੱਖੀਏ ਆਪਾਂ?
ਵੇਖ ਲਓ ਤੁਹਾਨੂੰ ਵੀਰ ਜੀ, ਤੁਸੀਂ ਰੋਜ਼ ਮੱਝਾਂ ਦਾ ਪਾਉਂਦੇ ਜੀ ਵੀਡੀਓ, ਕਿੱਡੀ ਮੱਝ ਤੁਸੀਂ ਆਪੇ ਹੀ ਕਰ ਲਓ।
ਹਾਂਜੀ,
ਮੈਂ ਨਾ ਮੁੱਲ ਮੁੱਲ ਤਾਂ ਵੀਰ ਜੀ ਭਾਵੇਂ ਵਿਕਣ ਨੂੰ ਤਾਂ ਭਾਵੇਂ 1.5 ਲੱਖ ਦੀ ਵੀ ਵਿਕ ਜੇ ਵੀਰ ਜੀ, ਆਪਾਂ ਡੇਢ ਵੀ ਨਹੀਂ ਪਾਉਣਾ ਵੀਰ ਜੀ,
ਜੇ ਅੱਜ ਹੀ ਗੱਲ ਕਰ ਲਈਏ ਕਿ। ਹਾਂਜੀ। ਅੱਛਾ,
ਇੱਕ ਵੀਹ ਵੀ ਨਹੀਂ ਪਾਉਣਾ,
ਇੱਕ 15,
ਇੱਕ 15 ਵੀ ਨਹੀਂ ਪਾਉਣਾ, ਇੱਕ 5000 ਦੀ ਵੀਰ ਜੀ ਹਾਂ ਨਾ ਹੀ ਜੀ ਦੇਣੀ ਜੇ, ਹਾਂ ਨਾ ਹੀ ਵੀਰ ਜੀ ਦੇਣੀ।
ਇੱਕ, ਅੱਛਾ, ਇੱਕ ਪੰਜ ਦੀ ਦੇ ਦੇਣੀ।
ਤੇ ਬਾਕੀ ਦੋਵਾਂ ਮੱਝਾਂ ਜਿੱਡੀ ਵੀਰ ਜੀ ਇੱਕੋ ਮੱਝ ਦਾ ਮੁੱਲ ਪਾਇਆ ਅਸੀਂ, ਖੁੱਲਾ ਮਾਣ ਕਰਦਾ ਵੀਰ ਜੀ 2000 ਇੱਕ ਫੋਨ ਲਾਵੇ ਵੀਰ ਜੀ।
ਕਰ ਦੋ ਖੁੱਲਾ ਮਾਨਤਾ ਨੂੰ ਇੱਕ ਪੰਜ ਦੀ। ਕੋ ਫੋਨ ਲਾਵੇ ਇੱਕ ਵਾਰੀ, ਚਲੋ ਮੌਕੇ ਤੇ ਹੋ ਜਾਊਗਾ ਹਨਾ।
ਬਾਕੀ ਦੁੱਧ ਰਿਕਾਰਡ ਵਾਲੀ ਮਹੀਂ ਜੇ ਵੀਰ ਜੀ, ਉਹ 15 ਪਲੱਸ ਹੀ ਚੋਂਦੇ ਰਹੇ ਜੇ ਮਹੀਂ ਥੱਲੇ, ਬਾਕੀ ਆਪਣੀ ਸੇਵਾ ਤੇ ਵੀਰ ਜੀ ਡਿਪੈਂਡ ਹੈ ਮਹੀਂ।
15 ਪਲੱਸ ਜਿਹੜਾ ਦੁੱਧ ਕਿੰਨੇ ਅਜੇ ਹਵਾਨੇ 'ਚ ਵੱਟ ਆਪਾਂ ਦੇਖ ਸਕਦੇ ਹਾਂ ਕਾਫੀ ਆ, ਅਜੇ ਪੂਰੀ ਭਰਨੀ ਆ ਜਿਹੜੀ ਇਹ।
ਅਜੇ ਵੇਖੋ ਵੀਰ ਜੀ,
ਤੇ ਹੁਣ ਆ ਗਾਂ ਜਿਹੜੀ ਆ ਗਈ ਸੂਈ ਸਵਾਈ ਆ,
ਇਹ ਵੀਰ ਜੀ ਗਾਂ ਇਹ ਸੂਈ ਹੈ ਵੀਰ ਜੀ ਨੂੰ ਮਹੀਨਾ ਡੇਢ ਹੋ ਚੱਲਿਆ ਜੇ, ਮਹੀਨਾ ਹੋ ਜੇ ਡੇਢ ਹੋ ਜੇ। ਉਹ ਬੱਚਾ ਨਾ ਅੱਜ ਮਰ ਗਿਆ ਜੇ ਬੱਚਾ।
ਬੱਚਾ ਇਹਦਾ ਮਰ ਗਿਆ ਅੱਜ। ਆ ਬੱਚਾ ਜੀ ਇਹਦਾ ਅੱਜ ਹੀ ਮਰਿਆ ਹੈ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ 10 ਕਿਲੋ ਜੇ ਇਹਦੇ ਥੱਲੇ ਪੱਕਾ ਵੀਰ ਜੀ, ਦੋਵੇਂ ਟਾਈਮ ਚੋ ਕੇ ਦੇਵਾਂਗੇ ਇੱਥੇ।
ਪੱਕਾ ਦੁੱਧ ਹੈਗਾ ਜਿਹੜਾ?
ਹੁਣ ਤੁਹਾਨੂੰ ਪਤਾ ਅੱਜ ਮਰਿਆ ਵਾ, ਥੋੜੀ ਬਹੁਤੀ ਔਲ ਵੀ ਕਰ ਸਕਦੀ ਜੇ, ਬਾਕੀ ਦੁੱਧ ਨਹੀਂ ਵੀਰ ਜੀ ਘੱਟ ਹੋਊ, ਦੁੱਧ ਚਵਾ ਕੇ ਦੇਵਾਂਗੇ ਦੋਵੇਂ ਟਾਈਮ, ਕੋਈ ਥਾਣ ਘੱਟ ਵੱਧ ਨਹੀਂ ਹੋਊਗਾ ਵੀਰ ਜੀ।
ਅੱਛਾ ਅੱਛਾ, ਠੀਕ ਹੈ ਜੀ। ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਚਲੋ ਖੋਲੋ ਫਿਰ ਤੋਰ ਦਈਏ।
ਬਾਕੀ ਵੰਗਾ ਪਾ ਕੇ ਵੀਰ ਜੀ ਚੋਈ ਦੀ ਜੇ।
ਠੀਕ ਹੈ।
ਹਾਂਜੀ, ਕਿਉਂਕਿ ਹੁਣ ਵੱਛਾ ਮਰਿਆ ਜੇ, ਇੱਕ ਦੋ ਦਿਨ ਕਰ ਵੀ ਸਕਦੀ ਜੇ। ਪਹਿਲਣ ਵੱਛੀ ਹੈ ਵੀਰ ਜੀ ਅਜੇ।
ਸੂਆ ਵੀ ਤਾਂ ਪਹਿਲਾਂ ਹੀ ਦੱਸਦੇ ਆ। ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਭਾਵੇਂ ਕਿੰਨਾ ਮਰਜ਼ੀ, ਹੁਣ ਚਲੋ ਵੱਛਾ ਮਰ ਗਿਆ, ਮੁੱਲ ਭਾਵੇਂ 35 ਵੀ ਕਰ ਲੈਂਦੇ, ਹੁਣ ਵੀਰ ਜੀ ਹਾਂ ਨਾ ਵੀਰ ਜੀ 30,000 ਦੀ ਦੇ ਦਾਂਗੇ।
ਅੱਛਾ, 30,000 ਦੀ ਦੇ ਦੋਗੇ।
ਹਾਂਜੀ,
ਕਰ ਦਈਏ ਛੋਟ ਛਾੜ ਵਿੱਚੋਂ
ਆਪੇ ਵੀਰ ਜੀ ਤੁਸੀਂ ਕਰ ਦੋਗੇ, ਨਹੀਂ ਕਰਨੀ ਕਰ ਦਿਓ,
27,000 ਦੀ ਦੇ ਦਈਏ।
ਜ਼ਿਆਦਾ ਨਹੀਂ ਜੋ ਹੋ ਗਿਆ।
ਨਹੀਂ, ਕੁਛ ਨਹੀਂ ਹੁੰਦਾ, ਜਾਣ ਦੋ।
27 ਦੀ ਦੇ ਦਈਏ।
ਅੱਜ ਦੀ ਮੈਨੂੰ ਜ਼ਿਆਦਾ ਦਰਿਆ ਇਲਾਕਾ ਵੇਖ ਕੇ ਤੇ ਜ਼ਿਆਦਾ ਛੁੱਟੀ ਜਾਂਦੇ ਜੇ ਕੰਮ।
ਅੱਜ ਹੁਣ ਫਿਰ ਵੇਖੀ, ਹੁਣ ਉੱਧਰ ਸਥਿਤੀ ਠੀਕ ਨਹੀਂ ਆ ਥੋੜੀ, ਚਲੋ ਕੋਈ ਵੀਰ ਲੈ ਜਾਊਗਾ ਚਾਹ ਪਾਣੀ ਵਾਲਾ।
ਕੋਈ ਗੱਲ ਨਹੀਂ ਵੀਰ ਜੀ, ਦੇ ਦਾਂਗੇ ਵੀਰ ਜੀ।
ਹਾਂਜੀ, ਹਾਂਜੀ।
ਬਾਕੀ ਦੁੱਧ ਵੀਰ ਜੀ ਹੋਰ ਪਾਊਗੀ, ਆਪਾਂ ਤੁਹਾਨੂੰ ਦੱਸਿਆ ਹੀ ਓਨਾ ਕੁ, ਕਿਉਂਕਿ ਅੱਜ ਬੱਚਾ ਬੁੱਚਾ ਮਰਿਆ ਵਾ।
ਹਾਂਜੀ।
ਦੁੱਧ ਵੱਧ ਮੈਂ ਫਿਰ ਵੀ ਆਪਾਂ 10 ਕਿਲੋ ਚਵਾ ਕੇ ਦਵਾਂਗੇ ਇੱਥੇ ਦੋਵੇਂ ਟਾਈਮ। ਆਪਣੇ ਕਿੱਲੇ ਦੇ ਵੀਰ ਜੀ ਭਾਵੇਂ ਕੋਈ ਤਿੰਨ ਵਾਰੀ ਚਵਾ ਲੇ।
ਅੱਛਾ।
ਆਪਾਂ ਬਾਹਰ ਕਿਸੇ ਦੇ ਕਿੱਲੇ ਦੀ ਗਾਰੰਟੀ ਨਹੀਂ ਵੀਰ ਜੀ ਦਿੰਦੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਹੁਣ ਇੱਕ ਆਹ ਗਾਂ
ਵੀਰ ਜੀ, ਆਹ ਆਪਣੇ ਨਾ ਘਰ ਦੀ ਗਾਂ ਜੇ।
ਥਣ ਇਹਦੇ ਅੱਛਾ।
ਸਾਹੀਵਾਲ। ਇਹ ਆਪਾਂ ਰੱਖੀ ਘਰ ਵਾਸਤੇ।
ਘਰੇ ਉੱਥੇ ਬੱਝੀ ਹੁੰਦੀ ਪੱਕੀ, ਹਨਾ?
ਹਾਂਜੀ, ਇਹ ਜਮਾਂਦਰੂ ਪਹਿਲੋਂ ਤਿੱਲੜ ਸੀ।
ਅੱਛਾ।
ਇਹ ਨਾ ਐਤਕੀਂ ਹੁਣ ਥੋੜਾ ਜਿਹਾ ਇਹਦਾ ਥਣ ਘਟ ਗਿਆ ਸੀ, ਤੀਜਾ ਥਣ।
ਅੱਛਾ।
ਤੇ ਹੁਣ ਦੁੱਧ ਵੀ ਆਉਂਦਾ ਜੇ, ਫੇਰ ਚੱਲ ਪਊਗਾ ਥਣ, ਦੁੱਧ ਵੀ ਆਉਂਦਾ ਹੁਣ ਵੀ।
ਅੱਛਾ।
ਅਸੀਂ ਦੋ ਥਣ ਕਹਿ ਕੇ ਦਵਾਂਗੇ ਵੀਰ ਜੀ।
ਅੱਛਾ।
ਹਾਂਜੀ।
ਹੁਣ ਦੁੱਧ ਕਿੰਨਾ ਉਤਰਾ ਦੋ
ਹੁਣ ਦੁੱਧ ਵੀਰ ਜੀ 8 ਕਿਲੋ ਜੇ, ਦੁੱਧ ਇਹਦੇ ਥੱਲੇ ਅਸੀਂ 15 ਕਿਲੋ ਵੀਰ ਜੀ ਚੋਂਦੇ ਰਹੇ ਜੀ।
ਅੱਛਾ।
ਹੁਣ ਦੁੱਧ 8 ਕਿਲੋ, 2 ਮਹੀਨੇ ਹੋਏ ਸੂਈ ਨੂੰ।
ਤੋਰੋ ਫਿਰ ਇਹਨਾਂ ਨੂੰ।
ਬਾਕੀ ਮੱਝਾਂ ਵਾਲਾ ਵੀਰ ਜੀ, ਕੋਈ ਵੰਗਾ ਨਹੀਂ, ਵੰਗੇ ਤੋਂ ਬਗੈਰ ਚੋਵਾਂਗੇ ਜੀ।
ਆ ਜਾ, ਲੈ ਆਓ ਜੀ।
ਦੁੱਧ ਮੱਝਾਂ ਵਾਲਾ ਵੀਰ ਜੀ ਇਹਦਾ।
ਠੀਕ ਹੈ।
ਸਹੀ ਗੱਲ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਐ ਕਿ ਵੀ ਤੁਹਾਡੇ ਕੋਲ ਕਰਾ ਲਈਏ ਵੀਰ ਜੀ ਮੈਂ ਨਾ।
ਕਰ ਦੋ ਜਾਇਜ਼ ਜਿਹਾ।
ਆਪੇ ਕਰ ਦੋ ਤੁਸੀਂ ਵੀਰ ਜੀ।
ਜੈਸ ਨੋ ਕਰ ਦੋ ਫਿਰ।
15,000 ਦੀ ਦੇ ਦਾਂਗੇ ਵੀਰ ਜੀ, ਜੈਸ ਨੋ ਹੀ।
13,000 ਦੀ।
ਚਲੋ 13,000 ਦੀ।
13,000 ਦੀ ਜਾਣ ਦੀ।
ਚਲੋ ਕੋਈ ਇੱਧਰ ਖੜੂਗਾ ਵੀਰ, ਕੋਈ ਗੱਲ, 13 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਵਾਲੇ ਇਲਾਕੇ ਹੀ ਖੜੂਗਾ, 13 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਮੌਕੇ ਤੇ ਹੋਰ ਥੋੜਾ ਬਹੁਤਾ
ਮੌਕੇ ਤੇ ਕਰ ਦਾਂਗੇ, ਕੋਈ ਮਾਣ ਤਾਣ ਕਰ ਦਾਂਗੇ ਵੀਰ ਜੀ। ਤੇ ਬਾਕੀ ਦੁੱਧ ਵੀ ਚਵਾ ਕੇ ਦਵਾਂਗੇ, 8 ਕਿਲੋ ਦੁੱਧ ਚਵਾ ਕੇ ਦਵਾਂਗੇ।
ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਵੀਰ ਜੀ ਦਵਾਂਗੇ ਇੱਥੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਪਸ਼ੂ ਖਰੀਦੇ ਜੀ।